ਗੋਡਿਆਂ ਨੂੰ ਹਜੇ ਪਿਆ ਨਹੀਂ ਫਰਕ?
ਉਹ ਨਹੀਂ, ਬੜੇ ਦੁੱਖ ਦੇ। ਮੈਂ ਤੇ ਉਹਨੂੰ ਕਿਹਾ ਸੀ ਅੰਜੂ ਨੂੰ, ਮੈਂ ਕਿਹਾ ਕੋਠੇ ਧੁੱਪੇ ਬਹਿ ਕੇ ਨਾ ਤੇ ਮੇਰੇ ਤੇਲ ਲਾ ਦੇ, ਤੇ ਉਹਨੇ ਸ਼ਦੈਣ ਨੇ ਇੱਥੇ ਛਾਵੇਂ ਹੀ ਲਾਤਾ ਤੇ ਆਵੇ ਮੈਂ ਨਾ ਹੁਣ ਗਰਮ ਪੱਟੀ ਬੰਨੀ ਆ।
ਤੁਹਾਡੀ ਵੀ ਨਾ ਪੁਰਾਣੇ ਬੁੱਢਿਆਂ ਦੀ ਉਹੀ ਗੱਲ, ਤੇਲਾਂ ਤੇ ਹੀ ਅੜੇ ਰਹਿੰਦੇ ਜੇ। ਜਿਹੜੀ ਕੰਮ ਡਾਕਟਰ ਕੋਲ ਜਾ ਕੇ ਸਹੀ ਹੋਏ ਨਾ, ਡਾਕਟਰ ਕੋਲ ਵੀ ਜਾਣਾ ਚਾਹੀਦਾ ਵਾ ਨਾ। ਚਲੋ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਡਾਕਟਰ ਕੋਲ ਚੈੱਕ ਕਰਵਾ ਕੇ ਲਿਆਵਾਂ।
ਡਾਕਟਰ ਕੋ ਜਾਣ ਦੀ ਗੱਲ ਨਹੀਂ, ਗਿਆ ਸੀ ਮੈਨੂੰ ਲੈ ਕੇ ਤੇਰਾ ਵੀਰ। ਮੈਂ ਐਵੇਂ ਕਾਹਨੂੰ ਆਖਾਂ ਵੀ ਮੈਨੂੰ ਖੜਿਆ ਨਹੀਂ।
ਫੇਰ ਕੀ ਕਹਿੰਦਾ ਡਾਕਟਰ?
ਤੇ ਹੁਣ ਹੌਲੀ ਹੌਲੀ ਪੁੱਤ ਆਰਾਮ ਆਉਣਾ। ਦੱਸ ਗੋਡੇ ਆਖਰ ਤੈਨੂੰ ਪਤਾ ਹੁਣ ਬੁੱਢਿਆਂ ਦੇ ਗੋਡੇ ਠੀਕ ਹੁੰਦੇ ਜਾਂਦੇ ਇੱਕਦਮ?
ਲੈ ਵੇਖ ਲਓ ਮਾਸੀ, ਕਿੱਦਾਂ ਦੀਆਂ ਗੱਲਾਂ ਕਰਦੇ ਜੇ।
ਗੁਰਜੀਤ, ਇਹ ਤਾਂ ਸ਼ੁਕਰ ਕਰਨ ਕਰਮਾਂ ਵਾਲੀ ਨੂੰਹ ਜਿਹੜੀ ਤੇਲ ਮਲਦੀ ਆ, ਫੇਰ ਬਹਾਨਾ ਲੱਭਣ ਡਈ ਵੀ ਕੋਠੇ ਤੇ ਜਾ ਕੇ ਕਰਨੀ ਤੇਲ ਲਾਣਾ।
ਬੰਦਾ ਪੁੱਛੇ ਗੋਡੇ ਅੱਗੇ ਨਹੀਂ ਦੁਖਦੇ, ਕੋਠੇ ਤੁਹਾਡੇ ਕੋਲ ਚੜਿਆ ਜਾਂਦਾ ਵਾ? ਤੇ ਗਲੀ ਚ ਉਂਝ ਨਹੀਂ ਮਲਦੇ ਚੰਗੇ ਲੱਗੀਦਾ, ਬੁਰੇ ਲੱਗੀਦਾ ਵਾ।
ਉਹ ਹੀ ਨਾ, ਚੰਗਾ ਸਗੋਂ ਉਹਨੇ ਇੱਥੇ ਮਲਤਾ।
ਤੇ ਹੋਰ ਕੀ ਆ, ਮੈਂ ਤੇ ਕਿਹਾ ਵਾ ਡਾਕਟਰ ਕੋਲ ਕੋਈ ਸਪਰੇਅ ਵਗੈਰਾ ਲਿਖਾਓ, ਉਹ ਮਲ ਕੇ ਉਹ ਗਰਮ ਬੈਗ ਆਂਦੇ ਨਾ, ਉਹ ਬੰਦਾ ਗਰਮ ਕਰਕੇ ਤੇ ਬੈਗ ਥੱਲੇ ਰੱਖੇ ਤੇ ਸੇਕਾ ਲੱਗੇ।
ਆਹੋ, ਨਹੀਂ ਤੇ ਨੀ ਕੈਪ ਚੱਲੇ ਅੱਜ ਕੱਲ, ਉਹ ਪਾ ਲੈਣ ਨੀ ਇੱਥੇ।
ਉਹਨਾਂ ਵੱਲ ਨਹੀਂ ਆਉਣਾ ਇਹਨਾਂ ਨੇ, ਇਹਨਾਂ ਨੇ ਤਾਂ ਬਸ ਨੂੰਹ ਕੋਲ ਨਾ ਤੇਲ ਦੀ ਮਾਲਿਸ਼ ਹੀ ਕਰਾਈ ਜਾਣੀ ਆ ਕਿ ਇਹੋ ਹੀ ਕਰਾਵਾਂ ਮੈਂ।
ਉਹ ਥੋੜਾ ਜਿਹਾ ਉੱਠੋ, ਹਿੰਮਤ ਕਰੋ, ਡਾਕਟਰੀ ਇਲਾਜ ਵੱਲ ਜਾਓ। ਏਦਾਂ ਏਦਾਂ ਨਹੀਂ ਗੁਜ਼ਾਰਾ ਹੋਣਾ ਹੈ, ਡਾਕਟਰੀ ਇਲਾਜ ਵੱਲ ਤੁਰੋ।
ਮਾਸੀ ਜੀ, ਮੰਮੀ ਨਾ ਬਿਲਕੁਲ ਠੀਕ ਕਹਿਣ ਡਏ ਆ। ਮੰਮੀ ਨੂੰ ਵੀ ਇਹ ਪ੍ਰੋਬਲਮ ਆਈ ਸੀ। ਅਸੀਂ ਨਾ ਦੇਸੀ ਨੁਸਖੇ ਜਿਹੜੇ ਆ ਨਾ ਘਰ ਵਰਤ ਤੇ ਲਈਦੇ ਆ, ਪਰ ਡਾਕਟਰਾਂ ਨੂੰ ਕਦੀ ਪਿੱਛੇ ਨਹੀਂ ਪਾਉਣਾ ਚਾਹੀਦਾ। ਵੇਖੋ, ਡਾਕਟਰ ਵੀ ਇੰਨੇ ਪੜ੍ਹੇ ਲਿਖੇ ਆ, ਉਹ ਕੋਈ ਸਾਨੂੰ ਗਲਤ ਸਲਾਹ ਥੋੜਾ ਦੇਣਗੇ। ਦਵਾਈ ਲੈਣੀ ਬਹੁਤ ਜ਼ਰੂਰੀ ਆ। ਹੁਣ ਮੰਮੀ ਦੇ ਗੋਡੇ ਨਾ ਬਿਲਕੁਲ ਸਹੀ ਆ। ਮੰਮੀ ਸਾਰਾ ਕੰਮ ਆਪ ਕਰਦੇ ਮੇਰੇ ਨਾਲ ਖਲੋ ਕੇ, ਮੰਮੀ ਨੂੰ ਕੋਈ ਦਿੱਕਤ ਨਹੀਂ ਆਉਂਦੀ। ਤੇ ਨਾਲੇ ਮਾਸੀ ਜੀ, ਅਸੀਂ ਕਦੋਂ ਦੇ ਆਏ ਆ, ਭਾਬੀ ਨਜ਼ਰ ਹੀ ਨਹੀਂ ਆਉਣ ਡਈ, ਹੈ ਕਿੱਥੇ ਆ?
ਮੇਰੀ ਨੂੰਹ ਮੈਨੂੰ ਨਾ ਨਾਲ ਹੀ ਡਾਕਟਰ ਦੇ ਲੈ ਜਾਂਦੀ ਹੈ, ਭਾਵੇਂ ਮੁੰਡਾ ਇੱਥੇ ਨਹੀਂ ਨਾ ਰਹਿੰਦਾ, ਬਾਹਰ ਹੁੰਦਾ ਹੈ, ਤੇ ਇਹ ਨਾਲ ਲੈ ਜਾਂਦੀ ਹੈ। ਇਹਨੂੰ ਪਤਾ ਹੈ ਕਿ ਮੰਮੀ ਨੂੰ ਡਾਕਟਰ ਦੇ ਲਿਜਾਣਾ ਹੀ ਲਿਜਾਣਾ ਹੈ। ਤੇ ਇਦਾਂ ਹੀ ਜੇ ਕਰਨ ਲੈ ਕੇ ਜਾਂਦਾ ਹੈ ਨਾ, ਤੇ ਤੁਸੀਂ ਵੀ ਹਿੰਮਤ ਕਰੋ, ਡਾਕਟਰ ਦੇ ਜ਼ਰੂਰ ਜਾਓ।
ਭਾਬੀ ਪੁੱਤ ਤੇਰੀ ਚਾਹ ਬਣਾਉਣ ਡਈ ਆ, ਹੌਲੀ ਹੌਲੀ ਮਿਚਕ ਮਿਚਕ ਚਾਹ ਬਣਾ ਕੇ ਪਤਾ ਨਹੀਂ ਘਰੋਂ ਲਿਆਊਗੀ ਅਜੇ ਤੈਨੂੰ ਪਤਾ।
ਕੋਈ ਨਹੀਂ ਮੰਮੀ, ਕਾਹਲੇ ਕਿਉਂ ਪੈਂਦੇ ਜੇ, ਬਣਾਉਂਦੇ ਹੀ ਚਾਹ। ਪਤਾ ਕੀ ਆ, ਉਹ ਭਾਬੀ ਕਹਿੰਦੇ ਕਿ ਘਰ ਕੁਛ ਹੈ ਨਹੀਂ ਨਮਕੀਨ ਬਿਸਕਿਟ ਵਗੈਰਾ, ਤੇ ਮੈਨੂੰ ਲੱਗਦਾ ਪਕੌੜੇ ਕੱਢਣ ਲੱਗ ਪਏ ਹੋਣੇ ਆ ਜਾਂ ਫੁੱਲਵੜੀਆਂ ਤਲਣ ਲੱਗ ਪਏ ਹੋਣੇ ਆ।
ਚੱਲ ਉਹ ਤੇ ਠੀਕ ਆ, ਮੈਂ ਤੇ ਕੁੜੀ ਨੂੰ ਉਹਦੀ ਗੱਲ ਦਾ ਜਵਾਬ ਦਿੱਤਾ, ਉਹ ਆਂਦੀ ਵੀ ਮਾਸੀ ਜੀ ਕਦੋਂ ਦੀ ਭਾਬੀ ਨਜ਼ਰ ਹੀ ਨਹੀਂ ਆਉਣ ਡਈ।
ਚੱਲ ਇਹ ਵੀ ਗੱਲ ਛੱਡੋ, ਤੇ ਮਾਸੀ ਨੇ ਇਹ ਵੀ ਦੱਸੋ ਨਾ, ਵੀਰਾ ਤੁਹਾਨੂੰ ਕਿੰਨਾ ਲੈ ਕੇ ਜਾਂਦਾ ਵਾ ਡਾਕਟਰ ਕੋਲ?
ਮਾਸੀ ਕਹੀ ਜਾਂਦੇ ਮੇਰਾ ਪੁੱਤ ਤਾਂ ਲੈ ਜਾਂਦਾ, ਤੇ ਕੀ ਗੱਲ ਸਾਡਾ ਭਰਾ ਕਿਤੇ ਘੱਟ ਆ? ਉਹ ਵੀ ਫਟਾਫਟ ਲੈ ਜਾਂਦਾ ਮੰਮੀ ਨੂੰ ਹਸਪਤਾਲ।
ਨਹੀਂ ਨਹੀਂ, ਮੁੰਡਾ ਤੇ ਮੇਰਾ ਵੀ ਲੈ ਜਾਂਦਾ, ਜਦੋਂ ਮੈਂ ਕਵਾਂ ਉਸੇ ਵੇਲੇ ਲੈ ਜਾਂਦਾ। ਜੇ ਕਿਤੇ ਕੰਮ ਗਿਆ ਹੋਵੇ ਕਰਨ ਤੇ ਇਹ ਭੱਜ ਕੇ ਸਕੂਟਰੀ ਤੇ ਲੈ ਜਾਂਦੀ ਭਜਾ ਕੇ ਮਿੰਟੋ ਮਿੰਟੀ, ਚੱਲ ਮੰਮੀ ਮੈਂ ਲਿਆਦਾ।
ਮਾਸੀ ਜੀ, ਅਸੀਂ ਦੋਵੇਂ ਭੈਣ ਭਰਾ ਧਿਆਨ ਤੇ ਬਹੁਤ ਰੱਖਦੇ ਮੰਮੀ ਦਾ, ਬਸ ਇਹ ਮੰਮੀ ਨਹੀਂ ਆਪਣਾ ਧਿਆਨ ਰੱਖਦੇ। ਇਹ ਆਪਣੇ ਨਾ ਲਾਗੇ ਬੀਬੀਆਂ ਭੈਣਾਂ ਦੱਸ ਦਿੰਦੀਆਂ ਨੀ ਮੈਂ ਫਲਾਣਾ ਤੇਲ ਲਾਇਆ ਨੀ ਢਮਕਾਣਾ ਲਾਇਆ, ਝੱਟ ਹੀ ਉਹ ਲਾਉਣ ਬਹਿ ਜਾਂਦੀ।
ਜਾ ਨੀ ਚੁੱਪ ਕਰ, ਤੂੰ ਆਪਣੀਆਂ ਹੀ ਮਾਰਦੀ ਰਹਿੰਦੀ ਹੈ।
ਨਹੀਂ ਨਹੀਂ, ਧੀ ਨੂੰ ਤਾਂ ਆਵਾਜ਼ ਮਾਰੋਗੇ ਤੇ ਆਏਗੀ, ਨੂੰਹ ਨੂੰ ਫੜਿਆ ਕਰੋ ਤੇ ਲੈ ਜਾਇਆ ਕਰੋ ਨਾਲ ਕੇ। ਹੈਂ, ਡਾਕਟਰਾਂ ਵੱਲ ਜਾਣਾ ਚਾਹੀਦਾ, ਜਿਹੜੇ ਡਾਕਟਰਾਂ ਨੇ ਡਿਗਰੀਆਂ ਕੀਤੀਆਂ, ਐਵੇਂ ਨਹੀਂ ਕੀਤੀਆਂ। ਆ ਮੈਂ ਠੀਕ ਹੋ ਗਈ, ਤੁਹਾਡੇ ਸਾਹਮਣੇ ਹੀ ਹੈ ਕਿੱਦਾਂ ਮੈਂ ਤੁਰਦੀ ਹੁੰਦੀ ਸੀਗੀ, ਪਤਾ ਹੀ ਹੈ ਨਾ।
ਉਹ
ਕੰਮ ਤੇ ਉਹਦੇ ਕੋਲ ਦਵਾ ਦਾ ਹੁੰਦਾ ਨਹੀਂ, ਮਿਚਕ ਮਿਚਕ ਲੱਗੀ ਰਹਿੰਦੀ ਹੈ, ਤੇ ਉਹਨੇ ਮੈਨੂੰ ਫੇਰ ਡਾਕਟਰਾਂ ਕੋਲ ਲੈ ਕੇ ਜਾਣਾ।
ਕੀ ਆ ਮੰਮੀ, ਤੂੰ ਵੀ ਨਾ ਮੈਂ ਬੁਰਾਈਆਂ ਹੀ ਕਰਦੀ ਰਹਿੰਦੀ ਆ।
ਮਾਸੀ ਜੀ, ਇੱਕ ਗੱਲ ਕਹਾਂ ਤੁਹਾਨੂੰ? ਕੰਮ ਤਾਂ ਭਾਵੇਂ ਮੈਂ ਵੀ ਹੌਲੀ ਹੌਲੀ ਕਰਦੀ ਸਾਰੇ ਘਰ ਦਾ, ਪਰ ਨਾ ਮੰਮੀ ਜੀ ਨੇ ਮੈਨੂੰ ਕਦੀ ਨਹੀਂ ਕਿਹਾ ਕੁਛ। ਮੰਮੀ ਜੀ ਨੇ ਹਮੇਸ਼ਾ ਮੇਰੀ ਤਾਰੀਫ ਹੀ ਕਰਦੇ ਆ, ਭਾਵੇਂ ਮੈਂ ਕੰਮ ਹੌਲੀ ਕਰਾਂ ਤੇ ਭਾਵੇਂ ਮੈਂ ਕੰਮ ਤੇਜ਼ ਕਰਾਂ। ਮੰਮੀ ਜੀ ਨੇ ਮੈਨੂੰ ਕਦੀ ਨਹੀਂ ਕਿਸੇ ਚੀਜ਼ ਤੋਂ ਰੋਕਿਆ। ਪਰ ਮੰਮੀ।
ਪਤਾ ਨਹੀਂ ਕਿਉਂ ਮੇਰੇ ਬਾਰੇ ਹਮੇਸ਼ਾ ਗਲਤੀ ਕਿਉਂ ਸੋਚਦੇ ਨੇ। ਚਾਹ ਤੇ ਮੈਂ ਆਰਾਮ ਨਾਲ ਹੀ ਬਣਾਵਾਂਗੀ, ਹੁਣ ਕਾਹਲੀ ਕਾਹਲੀ ਚ ਕੀ ਸਾੜ ਦੇਵਾਂ, ਕਾੜ ਕੇ ਰੱਖ ਦੇਵਾਂ, ਪੱਤੀ ਤੇਜ਼ ਹੋ ਜੇ ਤਾਂ ਗੁੱਸਾ ਕਰਦੇ ਨੇ। ਮਿੱਠਾ ਚੈੱਕ ਕੀਤਾ ਮੈਂ, ਸੋਹਣੀ ਤਰ੍ਹਾਂ ਬਣਾਈ ਚਾਹ। ਉੱਥੇ ਬਹਿ ਕੇ ਬਾਹਰ ਨੂੰ ਸੁਣਾ ਤਾ, ਪਕੌੜੇ ਤਲਦੀ ਵੀ, ਫੁੱਲਵੜੀਆਂ ਤਲਣ ਦੀ, ਨਾ ਵੇਸਣ ਘਰ ਨਾ ਫੁੱਲਵੜੀਆਂ ਘਰ, ਮੈਂ ਕਿੱਥੋਂ ਤਲ ਲਵਾਂ? ਇਹ ਚੀਜ਼ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਨਾ ਘਰ ਕੀ ਹੈਗਾ ਕੀ ਨਹੀਂ। ਬਸ ਕਸੂਰ ਕਸੂਰ ਹਮੇਸ਼ਾ ਮੇਰਾ। ਸਮਝ ਨਹੀਂ ਲੱਗਦਾ ਕਦੋਂ ਇਹ ਮੈਨੂੰ ਸਮਝਣਗੇ।
ਠੀਕ ਹੈ, ਆ ਗਈ ਆ ਗਈ, ਬਾਹਰ ਆ ਗਈ ਮੈਂ, ਠੀਕ ਹੈ। ਲੈ ਮੰਮੀ, ਫੋਨ ਕਿਹਦਾ?
ਕਿਹਦਾ ਫੋਨ?
ਤੁਹਾਡੇ ਜਵਾਈ ਦਾ, ਬਾਹਰ ਖੜੇ ਆ, ਕਹਿੰਦੇ ਆ ਜਾ, ਜ਼ਰੂਰੀ ਕੰਮ ਕਿਤੇ ਜਾਣਾ, ਇੱਕਦਮ ਕੰਮ ਪੈ ਗਿਆ ਕੋਈ ਜ਼ਰੂਰੀ।
ਤੇ ਘੁੱਟ ਚਾਹ ਤੇ ਪੀ ਲੈਂਦੀ।
ਚਾਹ ਕੋਈ ਗੱਲ ਨਹੀਂ, ਤੁਸੀਂ ਹੁਣ ਮਾਸੀ ਨਾਲ ਪੀਓ, ਮੈਂ ਤੇ ਪਹਿਲੇ ਪੀ ਲਈ ਆ।
ਲੈ ਤੇ ਤੂੰ ਵੀ ਪੀ ਜਾਂਦੀ ਮੇਰੇ ਨਾਲ ਚਾਹ ਦੋ ਘੁੱਟ।
ਅੱਜ ਮਾਸੀ ਜੀ ਤੁਹਾਡੇ ਨਾਲ ਬਹਿ ਕੇ ਪੀਣੀ ਨਾ ਚਾਹ, ਮੇਰੇ ਕਰਮਾਂ 'ਚ ਨਹੀਂ ਗੀ ਲੱਗਦਾ।
ਹਾਂ।
ਉਹ ਦੱਸਣ ਦੇ ਕੋਈ ਜ਼ਰੂਰੀ ਕੰਮ ਪੈ ਗਿਆ ਵਾ ਤੇ ਫਿਰ ਮੈਨੂੰ
ਤੇ ਬੁਲਾ ਲਾ, 10 ਮਿੰਟ ਚਾਹ ਪੀ ਕੇ ਚੱਲ ਜਿਓ।
ਤੁਹਾਨੂੰ ਦੱਸਣ ਦੀ ਕੰਮ ਪੈ ਗਿਆ ਨਾ, ਤੇ ਫਿਰ ਉੱਥੇ ਜਾਣਾ ਹੀ ਪੈਣਾ ਨਾ ਨਾਲ। ਕੋਈ ਨਹੀਂ, ਚੱਲ ਚੰਗਾ, ਕੋਈ ਗੱਲ ਨਹੀਂ, ਤੁਸੀਂ ਪੀਓ ਬਹਿ ਕੇ ਚਾਹਾਂ।
ਵੇਖ ਲੈ। ਚੰਗਾ।
ਚੰਗਾ ਭਾਬੀ, ਆਇਓ ਮੇਰੇ ਵੱਲ ਵੀ ਕਿਤੇ, ਮਾਸੀ ਵੱਲ ਵੀ ਹੋ
ਚੰਗਾ। ਹਾਂਜੀ ਹਾਂਜੀ।
ਹਾਂ ਹਾਂ।
ਕੇ ਚੱਲ ਜਾਂਦੇ ਜੇ। ਚੰਗਾ ਅੰਜੂ ਭਾਬੀ, ਚੱਲੀ ਜੇ ਮੈਂ, ਇਹਨਾਂ ਨੂੰ ਪਿਆਓ ਚਾਹ, ਮੈਂ ਫੇਰ ਕਿਸੇ ਵੇਲੇ ਆਉਂਗੀ ਚਾਹ ਪੀਣ, ਧਾਰੀ ਨਹੀਂ ਮੇਰੀ।
ਅੰਜੂ, ਲੈ ਲਾ ਚਾਹ।
ਕੋਈ ਗੱਲ ਨਹੀਂ ਮਾਸੀ ਜੀ, ਦੀਦੀ ਕੋਲ ਚੱਲ ਕੇ ਆਵਾਜ਼ ਦੇ ਫਿਰ ਦਾ।
ਤੂੰ ਛੇਤੀ ਜੋ ਲੈ ਆਈ ਹੈ ਚਾਹ, ਤੈਨੂੰ ਪਤਾ ਹੈ ਕਿ ਦਵਾ ਦਵ ਬਣਾਵਾਂ, ਕੋਈ ਆਇਆ ਜਿਹੜਾ ਉਹਨੇ ਘਰ ਵੀ ਜਾਣਾ, ਉਹਨੂੰ ਫੋਨ ਆ ਗਿਆ, ਤੇਰੀ ਤੇ ਅਜੇ ਤੱਕ ਚਾਹ ਨਹੀਂ ਬਣੀ ਤੇ ਅਗਲੀ ਚਲੀ ਵੀ ਗਈ।
ਪਰ ਦੀਦੀ ਨੇ ਵੈਸੇ ਪਹਿਲਾਂ ਪੀਤੀ ਸੀ ਨਾ ਚਾਹ।
ਹਾਏ ਹਾਏ, ਉਹ ਤੇਰੀ ਅੱਖਾਂ 'ਚ ਹੀ ਵੀ ਪਹਿਲਾਂ ਪੀ ਲਈ ਤੇ ਹੁਣ ਮੁੜ ਕੇ ਨਹੀਂ ਪੀ ਸਕਦੀ ਸੀ?
ਨਹੀਂ ਨਹੀਂ, ਮੇਰਾ ਉਹ ਮਤਲਬ ਨਹੀਂ ਸੀ।
ਹਾਂ ਹਾਂ ਹੂੰ
ਸਬਜ਼ੀ ਧਰੀ ਸੀ ਮੈਂ ਇੱਕ ਪਾਸੇ, ਜੋ ਸੜ ਜਾਂਦੀ ਫੇਰ। ਮੈਂ ਕਿਹਾ ਪਹਿਲਾਂ ਉਹਨੂੰ ਬਣਾ ਲਵਾਂ ਤੇ ਫਿਰ ਇੱਕ ਪਾਸੇ ਚਾਹ ਧਰੀ ਸੀ, ਮੈਂ ਕਿਹਾ ਮੈਂ ਬਾਅਦ ਚ ਲੈ ਜਾਂਦੀ।
ਅੱਛਾ, ਜਦੋਂ ਕੋਈ ਆਇਆ ਗਿਆ ਹੋਵੇ, ਸਬਜ਼ੀ ਬਣਾ ਕੇ ਤੇ ਫੇਰ ਅਗਲੇ ਨੂੰ ਚਾਹ ਬਣਾ ਕੇ ਪਿਆਈ ਦੀ ਹੈ। ਕੋਈ ਹੱਥ ਮਾਰ ਲਿਆ ਕਰ ਦਵਾ ਦਵਾ, ਕੋਈ ਸੋਚ ਲਿਆ ਕਰ। ਵੇਖ ਲੋ, ਵੇਖ ਲਿਆ ਜੇ ਨਾ, ਕੁੜੀ ਬਿਨਾਂ ਚਾਹ ਤੋਂ ਚਲ ਗਈ ਹੈ। ਪੀ ਲੈ ਹੁਣ ਤੂੰ ਕੇ ਉਹਦੇ ਵੱਡੇ ਦੀ ਤੂੰ ਪੀ ਲੈ, ਫੜ ਲੈ। ਤੂੰ ਕਹਿੰਦੀ ਨੂੰਹ ਨੂੰ ਗੱਲਾਂ ਕਰਦੀ ਏ।
ਮੇਰੀ ਗੱਲ ਸੁਣ ਭੈਣੇ, ਹੈਂ, ਫਿਰ ਤੂੰ ਕਹੇਂਗੀ ਕਿ ਮੱਤਾਂ ਦਿੰਦੀ ਛੋਟੀ ਹੋ ਕੇ, ਹੈਂ, ਪਰ ਨਾ ਤੂੰ ਜਰਾ ਨਹੀਂ ਸੋਚਦੀ। ਆ ਵੇਖ, ਹੁਣੇ ਤੈਨੂੰ ਥੋੜੀ ਦੇਰ ਪਹਿਲਾਂ ਦੱਸਿਆ ਸੀ ਨਾ ਕਿੱਟੀ ਨੇ, ਹੈਂ, ਕਿ ਮੈਂ ਵੀ ਕੰਮ ਹੌਲੀ ਹੌਲੀ ਕਰਦੀ ਹਾਂ ਤੇ ਮੈਂ ਕਦੀ ਕੁਛ ਨਹੀਂ ਕਿਹਾ, ਤੇ ਮੈਂ ਅੱਜ ਵੀ ਕੋਈ ਜ਼ਿਕਰ ਨਹੀਂ ਸੀ ਕੀਤਾ। ਇਹਨੇ ਗੱਲ ਕੀਤੀ ਤੇ ਮੈਂ ਹੁਣ ਗੱਲ ਲੱਗੀ ਕਰਨ। ਫੇਰ ਕੀ ਹੋ ਗਿਆ ਜੇ ਨੂੰਹਾਂ ਧੀਆਂ ਹੌਲੀ ਹੌਲੀ ਕੰਮ ਕਰਦੀਆਂ ਨੇ? ਜੇ ਉਹਨੇ ਪਹਿਲੇ ਚਾਹ ਪਿਆ ਦਿੱਤੀ ਸੀ, ਉਹਨੇ ਇੱਜ਼ਤ ਕੀਤੀ ਉਹਦੀ, ਹੈਨਾ? ਤੇ ਨੂੰਹ ਧੀ ਆ, ਉਹਨੂੰ ਪਿਆਰ ਨਾਲ ਸਮਝਾਓ, ਪਿਆਰ ਨਾਲ ਇੱਜ਼ਤ ਨਾਲ ਰੱਖੋ। ਜੇ ਅੱਜ ਤੁਸੀਂ ਇੱਜ਼ਤ ਕਰੋਗੇ ਨਾ ਤੇ ਉਹ ਤੁਹਾਡੀ ਇੱਜ਼ਤ ਦੂਣੀ ਕਰੇਗੀ। ਤੇ ਵੇਖੋ, ਮੈਂ ਕਦੀ ਨਹੀਂ ਕਿਹਾ ਕਿੱਟੀ ਨੂੰ ਵੀ ਕਿੱਟੀ ਵੀ ਤੂੰ ਇਹ ਕੰਮ ਕੀਤਾ ਜਾਂ ਨਹੀਂ ਕੀਤਾ, ਅਸੀਂ ਰਲ ਮਿਲ ਕੇ ਕਰ ਲੈਂਦੇ ਹਾਂ। ਤੇ ਤੁਸੀਂ ਵੀ ਰਲ ਕੇ ਨਾਲ ਸਾਥ ਦੇ ਦਿਆ ਕਰੋ। ਜੇ ਤੁਹਾਨੂੰ ਪਤਾ ਹੈ ਵੀ ਸਬਜ਼ੀ ਧਰੀ ਆ ਇਹ, ਤੇ ਤੁਸੀਂ ਕੋਲ ਚਲੇ ਜਾਂਦੇ 2 ਮਿੰਟ ਤੇ ਸਬਜ਼ੀ ਤੁਸੀਂ ਵੇਖ ਲੈਂਦੇ, ਚਾਹ ਇਹ ਧਰ ਲੈਂਦੀ, ਆਪੇ ਦੋਵਾਂ ਹੱਥੀਂ ਕੰਮ ਸੌਖਾ ਹੋ ਜਾਂਦਾ।
ਜਾ ਭੈਣੇ, ਤੂੰ ਤੇ ਆਪਣੀਆਂ ਹੀ ਮਾਰੀ ਜਾਨੀ। ਤੂੰ ਤਾਂ ਮੇਰੇ ਨਾਲ ਹੋਈ ਜਵਾਨ, ਮੇਰੇ ਤੇ ਅੱਗੇ ਨਹੀਂ ਆਵੇ, ਮੈਂ ਗੋਟੇ ਗਿੱਟੇ ਬੰਨ ਕੇ ਬੈਠੀ ਆ ਤੇ ਦੱਸ।
ਪਰ ਉਹਦੇ ਚ ਉਹਦਾ ਵਿਚਾਰੀ ਦਾ ਕੀ ਕਸੂਰ?
ਮਾਸੀ ਜੀ, ਤੁਹਾਨੂੰ ਤਾਂ ਪਤਾ ਹੈ ਮੇਰੀ ਪੜ੍ਹਾਈ ਚੱਲਦੀ ਪਈ ਸੀ ਜਦੋਂ ਮੈਨੂੰ ਵਿਆਹ ਲਿਆਏ, ਮੈਨੂੰ ਇੰਨਾ ਕੰਮ ਨਹੀਂ ਸੀ ਕਰਨਾ ਆਉਂਦਾ। ਪਰ ਮੈਂ ਭਾਬੀ ਜੀ ਹੌਲੀ ਹੌਲੀ ਸਾਰਾ ਕੰਮ ਸਿੱਖਣ ਨਹੀਂ ਆ, ਉਹ ਗੱਲ ਵੱਖਰੀ ਹੈ ਮੈਂ ਤੁਹਾਡੇ ਵਾਂਗ ਇੰਨਾ ਵਧੀਆ ਕੰਮ ਨਹੀਂ ਕਰ ਸਕਦੀ, ਪਰ ਥੋੜ੍ਹਾ ਬਹੁਤ ਕਰ ਲੈਂਦੀ। ਮੰਮੀ ਨੂੰ ਮੈਂ ਜਰਾ ਹੀ ਨਾ ਕੰਮ 'ਚ ਪਸੰਦ ਨਹੀਂ ਹੈਗੀ, ਪਰ ਮੰਮੀ ਥੋੜ੍ਹਾ ਟਾਈਮ ਹੋਰ ਦਿਓ, ਮੈਂ ਸਿੱਖ ਲਵਾਂਗੀ। ਹੁਣ ਮੇਰੀ ਮਾਂ ਸਰਵਿਸ ਵਾਲੀ ਸੀ, ਹੁਣ ਨਹੀਂ ਸਿਖਾ ਪਾਈ, ਤੁਸੀਂ ਤਾਂ ਮਾਂ ਬਣ ਕੇ ਸਿਖਾ ਦਿਓ ਮੈਨੂੰ। ਇੱਦਾਂ ਸਾਰਿਆਂ 'ਚ ਨਾ ਬੋਲਿਆ ਕਰੋ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਜੇ।
ਚੱਲ ਕੋਈ ਨਹੀਂ, ਹੁਣ ਮੈਂ ਜੋ ਜਿੱਦਾਂ ਕਵਾਂਗੀ ਨਾ ਤੂੰ ਸਿੱਖ, ਮੈਂ ਤੈਨੂੰ ਸਿਖਾਉਣੀ ਆ ਤੇ ਪਰ ਸਿੱਖ ਨਾ, ਥੋੜਾ ਕਾਹਲੀ ਕਾਹਲੀ ਹੱਥ ਮਾਰਿਆ ਕਰ ਦਵਾ।
ਪਰ ਤੁਸੀਂ ਵੀ ਕਾਹਲੇ ਨਾ ਪਿਆ ਕਰੋ।
ਚੱਲ ਠੀਕ ਆ ਭੈਣੇ, ਤੂੰ ਵੀ ਇਹਦੇ ਵੱਲ ਦੀ ਗੱਲ ਕਰਦੀ, ਮੈਨੂੰ ਮਾਫ ਕਰੋ ਭੈਣਾ, ਛੱਡੋ।
ਵੇਖੋ ਮਾਸੀ ਜੀ, ਜੋ ਵੀ ਹੈ ਨਾ, ਬਹੁਤ ਸੋਹਣਾ ਲੱਗਾ।
ਉਹਨਾਂ ਨੂੰ ਕਹੋ।
ਇਹ ਵੀਡੀਓ ਵਿੱਚ ਇਹ ਦਿਖਾਇਆ ਗਿਆ ਹੈ ਕਿ ਜਦੋਂ ਵੀ ਆਪਾਂ ਨੂੰਹਾਂ ਧੀਆਂ ਨੂੰ ਲਿਆਉਂਦੇ ਆ, ਹਾਂ, ਅੱਜ ਕੱਲ੍ਹ ਕੁੜੀਆਂ ਵਾਕਈ ਕੰਮ ਕਰਨਾ ਨਹੀਂ ਜਾਣਦੀਆਂ, ਕਿਉਂਕਿ ਅੱਜ ਕੱਲ੍ਹ ਦੀ ਪੜ੍ਹਾਈ ਵੀ ਇੰਨੀ ਜ਼ਿਆਦਾ ਹੋ ਗਈ ਹੈ ਕਿ ਕੁੜੀਆਂ ਨੂੰ ਕੰਮ ਸਿੱਖਣ ਦਾ ਮੌਕਾ ਹੀ ਨਹੀਂ ਮਿਲਦਾ। ਤੇ ਜੇ ਉਹ ਆਪਣੇ ਘਰ ਆ ਹੀ ਗਈ ਆ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਤਾਨੇ ਮਿਹਣੇ ਦਈਏ ਕਿ ਤੂੰ ਕੰਮ ਨਹੀਂ ਕਰਦੀ। ਜਿੰਨਾ ਟਾਈਮ ਅਸੀਂ ਉਹਨੂੰ ਤਾਨੇ ਮਿਹਣੇ ਦੇਣ ਤੇ ਲਾਉਂਦੇ ਆ ਨਾ, ਓਨਾ ਟਾਈਮ ਅਸੀਂ ਸਿਖਾ ਸਕਦੇ ਹਾਂ।
ਬਿਲਕੁਲ।
ਤੇ ਜੇ ਤੁਸੀਂ ਕੋਈ ਗੱਲ ਕਰਨਾ ਵੀ ਚਾਹੁੰਦੇ ਹੋ ਆਪਣੀ ਨੂੰਹ ਧੀ ਨਾਲ, ਤੇ ਕਿਉਂ ਨਾ ਉਹਨੂੰ ਅੰਦਰ ਵੜ ਕੇ ਸਮਝਾਓ।
ਬਿਲਕੁਲ, ਸਾਰਿਆਂ ਦੇ ਵਿੱਚ ਉਹਨੂੰ ਤਾਨਾ ਦੇ ਕੇ, ਉਹਨੂੰ ਚਾਰ ਗੱਲਾਂ ਸੁਣਾ ਕੇ ਤੁਸੀਂ ਆਪਣੀ ਵਡਿਆਈ ਨਹੀਂ ਕਰਦੇ ਪਏ, ਤੁਸੀਂ ਆਉਣ ਵਾਲੇ ਟਾਈਮ ਤੇ ਨਾ ਆਪਣੇ ਲਈ ਕੰਡੇ ਬੀਜਦੇ ਪਏ ਹੋ। ਕਿਉਂਕਿ ਦੇਖੋ, ਸਮਾਂ ਇੱਕ ਜਗ੍ਹਾ ਨਹੀਂ ਖਲੋਤਾ ਰਹਿੰਦਾ। ਅੱਜ ਬੱਚੇ ਦਾ ਕੰਨ ਖਿੱਚ ਕੇ ਬੋਲੀ ਜਾਂਦੇ ਹੋ, ਬੋਲੀ ਜਾਂਦੇ ਹੋ, ਕੱਲ੍ਹ ਨੂੰ ਉਹੀ ਬੱਚੇ ਨੇ ਜਵਾਨ ਹੋਣਾ ਨਾ, ਫਿਰ ਤੁਹਾਨੂੰ ਜਵਾਬ ਦੇਣਾ ਉਸ ਗੱਲ ਦਾ। ਸੋ ਨੂੰਹਾਂ ਕੀ, ਧੀਆਂ ਕੀ, ਪੁੱਤ ਕੀ ਤੇ ਪੋਤਰੇ ਕੀ, ਸਭ ਸਮੇਂ ਦੀ ਉਡੀਕ 'ਚ ਖਲੋਤੇ ਰਹਿੰਦੇ ਨੇ ਕਿ ਸਾਡੇ ਨਾਲ ਕੀ ਬੀਤੀ, ਚੰਗੀ ਕਿ ਮਾੜੀ। ਹੱਥ ਜੋੜ ਕੇ ਬੇਨਤੀ ਹੈ।
ਜੋ ਵੀ ਕਿਹਾ ਮੇਰੀਆਂ ਭੈਣਾਂ ਨੇ, ਇਹ ਗੱਲ ਸਹੀ ਹੈ, ਮੰਨਣ ਯੋਗ ਹੈ। ਅੱਗੇ ਤੋਂ ਇਹਨਾਂ ਦੀਆਂ ਗੱਲਾਂ ਦੇ ਪਿੱਛੇ ਲੱਗਾਂਗੇ?
ਨਹੀਂ, ਕਿਸੇ ਦੇ ਪਿੱਛੇ ਨਹੀਂ ਲੱਗਣਾ।
ਆਂਟੀ ਸਿਆਣੇ ਹੋ ਗਏ।
ਕਿਸੇ ਦੇ ਪਿੱਛੇ ਨਹੀਂ ਲੱਗਣਾ। ਕਿਸੇ ਨੂੰ ਨਾ ਕਿਸੇ ਆਏ ਗਏ ਦੇ ਸਾਹਮਣੇ ਜਾਂ ਆਪ ਹੀ ਵੱਡੇ ਹੋ ਕੇ ਨਾ ਉਹਦੀ ਨਜ਼ਰਾਂ 'ਚ ਉਹਨੂੰ ਗਿਰਾਓ ਨਾ, ਕਿਸੇ ਨੂੰ ਆਪਣੀਆਂ ਨਜ਼ਰਾਂ ਦੇ ਅੱਗੇ ਇੰਨਾ ਥੱਲੇ ਨੀਵਾਂ ਨਾ ਕਰ ਦਿਓ ਕਿ ਤੁਸੀਂ ਬਹੁਤ ਵੱਡੇ ਹੋ। ਕਮੀਆਂ ਤੁਹਾਡੇ ਵਿੱਚ ਵੀ ਹੈਗੀਆਂ ਨੇ, ਠੀਕ ਹੈ। ਸੋ ਚੈਨਲ ਹੈਗਾ ਵੈ ਕਿੱਟੀ ਮੈਡਮ ਦਾ, ਸਬਸਕ੍ਰਾਈਬ ਕਰਿਆ ਕਰੋ। ਸਬਸਕ੍ਰਾਈਬ ਕਰੋਗੇ ਤੇ ਨਾਲ ਨੋਟੀਫਿਕੇਸ਼ਨ ਦੀ ਇੱਕ ਬੈਲ ਲੱਗੀ, ਬੈਲ ਜ਼ਰੂਰ ਕਰਿਆ ਕਰੋ। ਵੀਡੀਓ ਵਧੀਆ ਲੱਗੇ ਨਾ ਤੇ ਆਪਣੇ WhatsApp ਦੇ ਸਟੇਟਸ ਤੇ ਲਗਾਇਆ ਕਰੋ। ਉਹਦੇ ਨਾਲ ਕੀ ਹੁੰਦਾ ਕਿ ਦੁਨੀਆ ਤੁਹਾਡੇ ਨਾਲ, ਜਿਹੜੇ ਤੁਹਾਡੇ ਫੈਮਿਲੀ ਮੈਂਬਰ ਹੈਗੇ, ਉਹ ਵੀ ਜੁੜੇ ਹੁੰਦੇ ਨੇ, ਉਹ ਵੀ ਦੇਖਦੇ ਨੇ। ਇਹਨੂੰ ਸ਼ੇਅਰ ਕਰਿਆ ਕਰੋ। ਫੇਸਬੁੱਕ ਤੁਸੀਂ ਚਲਾਉਂਦੇ ਹੋ, ਟਵਿੱਟਰ ਵਗੈਰਾ ਚਲਾਉਂਦੇ ਹੋ, ਇੰਨੇ ਚੈਨਲ ਚੀਜ਼ਾਂ ਚਲਾਉਂਦੇ ਹੋ, ਉਹਦੇ ਤੇ ਸ਼ੇਅਰ ਕਰ ਦਿਆ ਕਰੋ। ਸ਼ੇਅਰ ਕੀਤੇ ਤੁਹਾਡੇ ਕਿਹੜੇ ਪੈਸੇ ਲੱਗਦੇ ਨੇ? ਪਿਆਰ ਹੀ ਹੈ ਸਾਡੇ ਪ੍ਰਤੀ ਜਿਹੜਾ ਤੁਸੀਂ ਕਰ ਲੋਗੇ। ਇਹੀ ਹੈ ਇੱਕ ਪਿਆਰ ਜੋ ਕਿ ਅਸੀਂ ਤੁਹਾਡੇ ਕੋਲ ਲੈਣਾ ਚਾਹੁੰਦੇ ਹਾਂ। ਸੋ ਇਹਦੇ ਵਿੱਚ ਇੱਕ ਮੋਟੀਵੇਸ਼ਨ ਵੀਡੀਓ ਹੈਗੀ ਹੈ ਇੱਕ ਸਮਝਦਾਰ ਵਾਸਤੇ ਕਿ ਅੱਜ ਕੱਲ੍ਹ ਦੀਆਂ ਨੂੰਹਾਂ ਜਿਹੜੀਆਂ ਪੜ੍ਹੀਆਂ ਜ਼ਰੂਰ ਹੈ ਵਿਚਾਰੀਆਂ, ਨਹੀਂ ਕੰਮ ਕਾਰ ਇੰਨਾ ਜਾਣਦੀਆਂ, ਪਰ ਭਾਵੇਂ ਜਿੰਨੀਆਂ ਵੀ ਸਿਆਣੀਆਂ ਬਜ਼ੁਰਗ ਪਹਿਲੀਆਂ ਨੇ, ਉਹ ਬਹੁਤ ਕੰਮ ਜਾਣਦੀਆਂ ਨੇ, ਪਰ ਉਹ ਬਰਾਬਰੀ ਕਹਿੰਦੀ ਕਰਨ ਪਰ ਨਹੀਂ ਹੋ ਸਕਦੀ। ਠੀਕ ਹੈ ਜੀ, ਵੀਡੀਓ ਵਧੀਆ ਲੱਗੇਗੀ, ਲਾਈਕ ਜ਼ਰੂਰ ਕਰਨਾ, ਕਮੈਂਟ ਵੀ ਕਰਨਾ, ਸ਼ੇਅਰ ਵੀ ਕਰਨਾ। ਮੇਰਾ ਨੰਬਰ ਹੈਗਾ ਤੇ ਮੈਨੂੰ ਵੀ ਕਰ ਦੇਣਾ। ਠੀਕ ਹੈ ਜੀ।
ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।